ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਕਿਹਾ ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੱਖ ਨਹੀਂ ਮੇਰੇ ਪੱਲੇ ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੁਛ ਨਹੀਂ ਮੇਰੇ ਪੱਲੇ ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਬੱਲੇ ਤਾਂ ਬੱਲੇ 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 ਸਬੀਰੋ ਇਹ ਤੁਹਾਡੀਆਂ ਰਹਿਮਤਾਂ ਨੇ ਸਾਰੀਆਂ जा थले ले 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 ले। पर दरख भी हरेक साल पत्ते बदल लेंगे ले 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 ले। की तकड़ी बदलो बठिंडे चो है, है जी। कि कि ਨਾ। ਵਿਰੋਧੇ ਚ ਇੰਨਾ ਦੇ ਹੀ ਆ। ਇਹਨਾਂ ਦੀ ਕਿਸੇ ਨੇ ਸਾਰੇ। ਵੀ ਕਿਵੇਂ ਹੋਇਆ ਕੀ ਕੰਮ ਹੋਇਆ। ਜਿਹੜੀ ਕੁਦਰਤ ਵੱਲੋਂ ਕਿਸੇ ਨੂੰ ਪ੍ਰਮਾਤਮਾ ਕਿਸੇ ਨੂੰ ਕਲਮ ਦੇ ਦੇਣਾ। ਉਸ ਤੋਂ ਵੱਡੀ ਦਾਤ ਨਹੀਂ ਹੁੰਦੀ ਕੋਈ। ਜਹਾਨਾ ਪਹੁੰਚੇ ਰਵੀ ਵਹਾਂ ਪਹੁੰਚੇ ਕਵੀ। ਜਿਹੜੀ ਗੱਲ ਚਾਰ ਨੇ ਇਹਨਾਂ ਚ ਕਹੀ ਜਾ ਸਕਦੀ ਉਹ ਘੰਟੇ ਦੇ ਭਾਸ਼ਣ ਚ ਵੀ ਨਹੀਂ ਕਹੀ ਜਾ ਸਕਦੀ। ਕੱਲ ਹੀ ਲਿਖੀ ਐ ਮੈਂ। ਕਹੂੰ ਮੈਂ ਕੱਲ ਇੱਧਰ ਜਾਣਾ ਸੀ। ਇਹਨਾਂ ਦੇ ਪਿੰਡਾਂ ਵੱਲ। ਲੰਬੀ ਬਾਦਲ ਮੈਂ ਕਿਹਾ ਐ ਤੱਕ ਜਾਂਦਾ ਮੈਂ ਫਿਰ ਕੋਈ ਨਾ ਕੋਈ ਤੀਰ ਨਾਵੇਂ ਲੈ ਕੇ ਜਾਉਂ ਸਮੇਂ ਲਿਖਿਆ ਸੀ ਕਿ ਕਹਿੰਦੇ ਨੇ ਬੀਬਾ ਜੀ ਕਿ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਕਿ ਖਿਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਵੋਟ ਕੋਈ ਥਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਕੰਮ ਕੀਤੇ ਭਗਵੰਤ ਨੇ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਹਣਾ ਨੂੰ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਚ ਪਾਣੀ ਐ ਨੌਕਰੀਆਂ ਦੇਣ ਵਾਲੀ ਦੰਦੀ ਕਹਾਣੀ ਐ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵਾਲ ਸਾਹਿਬ ਜਿਉਂਦੇ ਸੀ ਲੋਕ ਉਹਨੂੰ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵੱਲ ਸਾਬ ਚਾਉਂਦੇ ਸੀ ਉਸ ਤੋਂ ਬਾਅਦ ਸਮਝੀ ਨਾ ਸੋਚੀ ਐ ਕਾਲੀਦਲ ਦੀ ਫੱਟੀ ਫਿਰ ਸਾਲੇ ਜੀਜੇ ਨੇ ਪੋਚੀ ਐ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਏ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਹੋਈ ਅਸੀਂ ਮੌਜ ਬੜੀ ਲੁੱਟੀ ਐ, ਭੁੱਗੀ ਛੇਤਰ ਨਾਲ ਕੁੱਟੀ ਐ, ਹੁਣ ਜੜ ਸਾਡੀ ਸਤੌਜ ਵਾਲੇ ਮਾਨ ਨੇ ਪੁੱਟੀ ਐ। ਲੈ 4 ਜੂਨ ਨੂੰ ਬਾਦਲ ਪਰਿਵਾਰ ਦੀ ਰਾਜਨੀਤੀ ਚੋਂ ਪੱਕੀ ਛੁੱਟੀ ਐ। ਬੋਲੇ ਸੋਨਹਾਰ। ਠੀਕ ਰਹਾ। ਵਧੀਆ ਲੱਗਿਆ? ਸਾਰਾ ਕੁਝ ਹੋ ਗਿਆ ਇਹ ਚ। ਸੋ ਵੀਰੋ, ਇਹ ਤੁਹਾਡਾ ਪਿਆਰ ਐ। ਜਿਹੜਾ ਲਈ ਫਿਰਦਾ ਥੱਕਣ ਨਹੀਂ ਦਿੰਦਾ ਕੋਈ ਵੀ ਲੀਡਰ ਵਿਰੋਧੀ ਪਾਰਟੀਆਂ ਵਾਲੇ ਵੀ ਇੱਕ ਦਿਨ ਚ ਇੱਕ ਰੈਲੀ ਮਸਾਂ ਉਹ ਵੀ ਆਥਣੇ ਜੇ ਜਦੋਂ 30 ਡਿਗਰੀ ਅਸੀਂ ਤੜਕੀ ਸ਼ੁਰੂ ਹੋ ਜਾਂਦੇ ਹੁਣ ਇਸ ਵਕਤ 45 ਹੈ 45 ਡਿਗਰੀ ਚ ਕੰਮ ਕਰਨਾ ਉਹਨਾਂ ਵਾਸਤੇ ਬਹੁਤ ਔਖਾ ਆਪਣੇ ਵਾਸਤੇ ਤਾਂ ਇਹ ਇੱਥੇ ਆ ਫੇਰੂਆਣਾ ਖੇਤ ਸਾਡਾ ਗੱਡੇ ਕੋਲੇ ਉੱਥੇ 40 ਫੁੱਟ ਡੂੰਘੇ ਟੋਏ ਜਦੋਂ ਨਿਕਲੇ ਹੋਏ ਆ ਸੋ ਸਾਨੂੰ 45 ਡਿਗਰੀ ਕੀ ਕਹਿੰਦਾ ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਆਪਣਾ ਚੋਣ ਨਿਸ਼ਾਨ ਕਿੰਨੇ ਨੰਬਰ ਤੇ ਆਇਆ ਮਸ਼ੀਨ ਕਿੰਨੇ ਨੰਬਰ ਤੇ ਆਇਆ ਮਸ਼ੀਨ ਦੇ ਵਿੱਚ ਦੂਜੇ ਨੰਬਰ ਤੇ ਆ ਬਟਨ ਝਾੜੂ ਵਾਲਾ ਮਸ਼ੀਨ 'ਚ ਦੂਜੇ ਨੰਬਰ ਤੇ ਆਉਣਾ ਪਹਿਲੇ ਨੰਬਰ ਤੇ ਆ ਹੋਰ ਬਟਨ ਹੋਰ ਕੋਈ ਬਟਨ ਹੋਰ ਕੋਈ ਬਟਨ ਦੇਖਿਓ ਨਾ ਨਹੀਂ ਤਾਂ ਕਾਲਾ ਮੋਤੀ ਆ ਉਤਰੇ ਹੋਏ ਆੜਾੜੇ ਲੁਟੇਰੇ ਬੈਠੇ ਇੱਥੇ ਸੋ ਤੁਹਾਡੇ ਨਾਲ ਹਰ ਵਕਤ ਤੁਹਾਡੇ ਨਾਲ ਐਂ ਰਹਾਂਗੇ ਇੱਕ ਸਰਵਿਸਮੈਨ ਜਿਹੜੇ ਮੁਨਾਜਮ ਨੇ ਉਹਨਾਂ ਲਈ ਬਹੁਤ ਸਾਰੀਆਂ ਸਕੀਮਾਂ ਸੀ ਬਣਾ ਰੇਆ ਓਪੀਐਸ ਤੇ ਮੇਰੀ ਗੱਲ ਚੱਲ ਰਹੀ ਹੈ 20000 ਕਰੋੜ ਰੁਪਏ ਰੋਕਣ ਨੂੰ ਫਿਰਦੇ ਆ ਉਹ ਆ 4 ਜੂਨ ਨੂੰ ਸਰਕਾਰ ਬਣ ਜੇ ਇੰਡੀਆ ਗਠਵੰਧਨ ਦੀ ਤਾਂ 20000 ਕਰੋੜ ਵੀ ਜਿਹੜਾ ਪੈਨਸ਼ਨਾਂ ਲੈਣ ਦਾ ਉਹ ਵੀ ਆ ਜੇ ਤੇ ਨਾਲੇ 올ਡ ਪੈਨਸ਼ਨ ਸਕੀਮ ਆਪਾਂ ਲਾਗੂ ਕਰਨੇ ਕਿਉਂਕਿ ਇਹ ਮੁਲਾਜ਼ਮਾਂ ਦਾ ਪੈਸਾ ਹੈ ਮੁਲਾਜ਼ਮਾਂ ਨੂੰ ਮਿਲਣਾ ਚਾਹੀਦਾ ਹੈ ਉਹਨਾਂ ਨੂੰ ਬਿਨਾਂ ਪੁੱਛੇ ਕਿਵੇਂ ਲਾ ਦਿੰਨੇ ਨੇ ਮੁਲਾਜ਼ਮਾਂ ਦੇ ਪੈਸੇ ਨੂੰ ਕਿਸੇ ਬੈਂਕ 'ਚ ਲਾਤਾ ਉਹ ਬੈਂਕ ਨੂੰ ਵਿਜੇਮਾਲੀਆਂ ਲੁੱਟ ਕੇ ਭੱਜ ਗਿਆ ਤਾਂ ਫੇ ਵਿਜੇਮਾਲੀਆਂ ਨੇ ਬੈਂਕ ਨਹੀਂ ਲੁੱਟੀ ਉਹਨੇ ਮੁਲਾਜ਼ਮਾਂ ਨੂੰ ਲੁੱਟੇ ਨੇ ਕਈ ਮੁਲਾਜ਼ਮ ਇਹ ਜਿਹਨੇ 40-40 ਸਾਲ ਨੌਕਰੀ ਕਰਕੇ 2-2000 ਰੁਪਏ ਪੈਨਸ਼ਨ ਮਿਲ ਰਹੀ ਹੈ ਕਹਿੰਦੇ ਜੀ ਤੁਹਾਡਾ ਪੈਸਾ ਸ਼ੇਅਰ ਮਾਰਕੀਟ 'ਚ ਲਾਇਆ ਸੀ ਉਹ ਡੁੱਬ ਗਿਆ ਇਹ ਕਿਵੇਂ ਹੋ ਸਕਦਾ ਨਹੀਂ ਸੋ ਮੇਰੇ ਕੋਲ ਮੈਂ ਖੋਦ ਇੱਕ ਮੁਲਾਜ਼ਮ ਦਾ ਬੇਟਾ ਇਸ ਮਾਮਲੇ 'ਚ ਮੈਂ ਗਰੰਟੀ ਲੈਣਾ ਬਾਕੀ ਫੌਜੀ ਭਰਾ ਨੇ ਉਹਨਾਂ ਦਾ ਮਾਨ ਸਨਮਾਨ ਆਪਾਂ ਕਰਦੇ ਆ ਆ ਮੋਰਾਂ ਵਾਲਾ ਮੁੰਡਾ ਅਗਨੀ ਵੀਰਾਂ ਉਹਨੂੰ ਸ਼ਰਮੀ ਨਹੀਂ ਦਿੱਤੀ ਅਸੀਂ ਪੁਲਿਸ ਤੋਂ ਦਵਾਈ ਸ਼ਰਮੀ ਉਦੋਂ ਬਾਅਦ ਚ ਮੈਂ ਗ੍ਰਹਿ ਮੰਤਰੀ ਨੂੰ ਕਿਹਾ ਕਿ ਆ ਕੀ ਕਰ ਰਹੇ ਹੋ ਤੁਸੀਂ ਸਾਡੇ ਧੀਆਂ ਪੁੱਤ ਹਿੱਕਾਂ ਜਾਂ ਨਹੀਂ ਬੈਠਿਆ ਬਾਗੜਾਂ ਤੇ 10 10 12 12 ਗੋਲੀਆਂ ਉਹਨਾਂ ਦੀ ਛਾਤੀ ਚ ਹੀ ਰਹਿ ਜਾਂਦੀਆਂ ਨੇ ਜੋ ਸ਼ਹੀਦ ਹੋ ਜਾਂਦੇ ਨੇ ਤੇ ਤੁਸੀਂ ਤੁਸੀਂ ਚਾਰ ਫਾਇਰ ਨਹੀਂ ਕਰ ਸਕਦੇ ਉਹਨਾਂ ਦੇ ਸਲਾਮੀ ਦੇ ਤੌਰ ਤੇ ਫਿਰ ਦੁਬਾਰਾ ਕਰਵਾਈ ਖੰਨੇ ਦਾ ਮੁੰਡਾ ਸੀ ਜਿਹੜਾ ਉੱਥੇ ਕਰਵਾਈ ਸੋ ਅਸੀਂ ਮਾਨ ਸਨਮਾਨ ਦਿੰਨੇ ਆ ਉਹਨਾਂ ਉਹਨਾਂ ਦਾ ਕੋਈ ਦੇਣ ਹੀ ਨਹੀਂ ਦੇ ਸਾਡਾ ਜੀ ਉਹਨਾਂ ਸ਼ਹੀਦਾਂ ਦਾ ਸੋ ਇੱਕ ਸਰਵਿਸ ਮੈਨ ਜਿੰਨੇ ਵੀ ਨੇ ਉਹਨਾਂ ਦਾ ਮੈਂ ਸਤਕਾਰ ਵੀ ਕਰਦਾ ਤੇ ਮੈਂ ਮੀਟਿੰਗ ਵੀ ਕਰੂੰਗਾ ਇਹ ਤੋਂ ਬਾਅਦ ਵੋਟਾਂ ਤੋਂ ਬਾਅਦ ਕਿ ਕੀ ਕੀ ਉਹਨਾਂ ਦੀਆਂ ਮੁਸ਼ਕਲਾਂ ਨੇ ਕਿਉਂਕਿ ਉਸ ਤੋਂ ਬਾਅਦ ਜ਼ਿੰਦਗੀ ਜਿਹੜੀ ਹੈ ਇਹ ਜ਼ਿੰਦਗੀ ਦੇ ਬਹੁਤ ਵਧੀਆ ਪਲ ਜਦੋਂ ਸਰਵਿਸ ਚ ਲੰਘ ਜਾਂਦੇ ਆ ਬਾਅਦ ਚ 100 ਵਾਰੀ ਸਿਆਪੇ ਸਮਾਜਿਕ ਤਾਣੇ ਬਾਣੇ ਉਲਝ ਜਾਂਦੇ ਆ ਕਈ ਵਾਰੀ ਬੱਚੇ ਨਹੀਂ ਘਰੇਵਾਰ ਦੇ ਕਈ ਵਾਰੀ ਹੋਰ ਕਿਸਮ ਦੀਆਂ ਸਮਾਜਿਕ ਪ੍ਰੋਬਲਮਾਂ ਆਉਂਦੀਆਂ ਨੇ ਪਰ ਉਹਨਾਂ ਨੂੰ ਸੰਭਾਲਨਾ ਸਰਕਾਰ ਦਾ ਫਰਜ਼ ਬਣਦਾ ਹੈ ਉਹ ਫਰਜ਼ ਅਸੀਂ ਨਾ ਮੰਗਦੇ ਸੋ ਇਸ ਕਰਕੇ ਤੁਹਾਡੇ ਕੋਲ ਆਇਆ ਇੱਕ ਜਾਂਦੇ ਜਾਂਦੇ ਮੈਂ ਇੱਕ ਗੱਲ ਕਹਿਣੀ ਆ ਕਿ ਇਹ ਪਛਾਣ ਲਿਆ ਕਰੋ ਕਿ ਚੋਰ ਤੇ ਸਾਥ ਚ ਫਰਕ ਕੀ ਹੈ ਆਪਾਂ ਸਾਰਿਆਂ ਨੂੰ ਇੱਕੋ ਰੱਸੇ ਬੰਨ੍ਹ ਦਿੰਨੇ ਆ ਸੋ ਇਸ ਕਰਕੇ ਮੈਂ ਤੁਹਾਨੂੰ ਦੱਸਣ ਲੱਗਿਆ ਕਿ ਉਹ ਇੱਕ ਪਿੰਡ 'ਚ ਨਾ ਮੱਝਾਂ ਮਰਨ ਲੱਗੀਆਂ ਮੈਸਾ ਮਰਨ ਲੱਗੀਆਂ ਇੱਕ ਮਿੰਟ ਇੱਕ ਇੱਕ ਮੈਂਸ ਮਰ ਗਈ ਅਗਲੇ ਦਿਨ ਦੋ ਮੈਸਾ ਮਰ ਗਈਆਂ ਤੀਜੇ ਦਿਨ ਦੋ ਹੋਰ ਮਰ ਗਈਆਂ ਉਹ ਪਿੰਡ ਦੇ ਲੋਕ ਬੜੇ ਤਰਥਲੀ ਮੱਚ ਗਈ ਪਿੰਡ 'ਚ ਉਹ ਕੋਈ ਸਾਧ ਦਾ ਡੇਰਾ ਸੀ ਪਿੰਡ 'ਚ ਉਹਦੇ ਕੋਲ ਗਏ ਕਹਿੰਦੇ ਬਾਬਾ ਜੀ ਮੈਸਾ ਮਰੀ ਜਾਂਦੀਆਂ ਨੇ ਪ੍ਰਕੋਪੀ ਹੋ ਗਈ ਕੋਈ ਕੋਈ ਇਲਾਜ ਦੱਸੋ ਉਹ ਕਹਿੰਦਾ ਕੋਈ ਐਸਾ ਖਤਰਨਾਕ ਇਲਾਜ ਨਹੀਂ ਹੈਗਾ ਚਾਰ ਜਾਣੇ ਖੜ੍ਹ ਜਿਓ ਇੱਕ ਚਾਦਰ ਲੈ ਕੇ ਚਾਰੇ ਖੁੰਝੇ ਫੜ ਲਿਓ ਚਾਰ ਜਾਨੇ ਇੱਕ ਇੱਕ ਖੁੰਝਾ ਐ ਚਾਦਰ ਤਾਹਾਂ ਤਾਣ ਲਿਓ ਸਾਰੇ ਪਿੰਡ ਨੂੰ ਚਾਦਰ ਦੇ ਥੱਲੋਂ ਦੀ ਲੰਗਾ ਦਿਓ ਜੀਨੇ ਮੱਜਾਂ ਚੋਰੀ ਕੀਤੀਆਂ ਹੋਣਗੀਆਂ ਉਹਨੂੰ ਦਿਲ ਦਾ ਦੌਰਾ ਪੈ ਜਾਊਗਾ ਉੱਥੇ ਮਰ ਜਾਊਗਾ ਲੰਗੜ ਸਾਰੋ ਜੋ ਥੱਲੋਂ ਵੀ ਲੰਗਿਆ ਗੁਰਦੁਆਰਾ ਸਾਹਿਬ ਚ ਅਨਾਊਂਸਮੈਂਟ ਕਰਤੀ ਚਾਰ ਜਾਨੇ ਕੰਨੀਆਂ ਫੜ ਕੇ ਖੜ ਗਏ ਚਾਦਰ ਦੀਆਂ ਲੰਗੀ ਗਏ ਲੋਕ ਸਾਰਾ ਪਿੰਡ ਲੰਘਿਆ ਬੰਦੇ ਲੰਘੇ ਕੋਈ ਨਹੀਂ ਮਰਿਆ ਬੁੜੀਆਂ ਲੰਗਾਤੀਆਂ ਕੋਈ ਨਹੀਂ ਮਰਿਆ ਬੱਚੇ ਵੀ ਲੰਗਾਤੇ ਥੱਲੋਂ ਦੀ ਕੋਈ ਨਹੀਂ ਮਰਿਆ ਕਾਰਨ ਪਤਾ ਕੀ ਸੀ ਉਹ ਜਿਹੜੇ ਮੈਂ ਹਿਸਾ ਚੋਰੀ ਕਰਦੇ ਸੀ ਉਹ ਤਾਂ ਚਾਦਰ ਫੜੀ ਖੜੇ ਸੀ ਮਰੇ ਗੌਣ ਆਪਾਂ ਚਾਦਰਾਂ ਤਾਂ ਚੋਰਾਂ ਨੂੰ ਫੜਾ ਰੱਖਿਆ ਨੇ ਆਪਦੇ ਆਪ ਤੇ ਸ਼ੱਕ ਕਰੀ ਜਾਂਦੇ ਰਹਿੰਦੇ ਆ ਵੀ ਉਹ ਖਾ ਗਿਆ ਉਹ ਖਾ ਗਿਆ ਇਸ ਕਰਕੇ ਕਹਿਣਾ ਕਿ ਅੱਜ 1 ਜੂਨ ਨੂੰ ਚਾਦਰ ਜਿਹੜੀ ਹੈ ਇਮਾਨਦਾਰ ਬੰਦਿਆਂ ਦੇ ਹੱਥ ਚੋਂ ਫੜਾ ਦੋ ਇਮਾਨਦਾਰ ਹੱਥ ਬੰਦਿਆਂ ਦੇ ਹੱਥ ਚਾਦਰ ਆ ਗਈ ਤੁਹਾਡੀਆਂ ਚੋਰੀਆਂ ਰੁਕ ਜਾਣਗੀਆਂ ਤੁਹਾਡਾ ਤੁਹਾਡੀ ਲੁੱਟ ਰੁਕ ਜੂਗੀ ਇਸ ਗੱਲ ਦਾ ਮੈਂ ਵਾਅਦਾ ਕਰਦਾ 4 ਜੂਨ ਤੋਂ ਬਾਅਦ 4 ਜੂਨ ਤੋਂ ਮੈਂ ਸਭ ਤੋਂ ਪਹਿਲਾਂ ਇਹ ਸੋਚਦਾ ਵੈਸੇ ਅੰਮ੍ਰਿਤਸਰ ਵਾਲੇ ਨੇ ਵਾਦਾ ਕੀਤਾ ਕਿ ਅਸੀਂ ਸਾਡਾ ਸਭ ਤੋਂ ਪਹਿਲਾ ਰੁਝਾਨ ਸਾਡਾ ਆਊਗਾ ਪਰ ਜਿਹੜੇ ਸਾਫ ਤੇ ਤੁਸੀਂ ਆਏ ਹੋਏ ਹੋ ਬੱਦਲਬਾਈ ਮੈਨੂੰ ਠੀਕ ਨਹੀਂ ਲੱਗਦੀ ਬਠਿੰਡੇ ਵਾਲੀ ਤੇ ਸਭ ਤੋਂ ਪਹਿਲਾ ਰੁਝਾਨ ਜਦੋਂ ਆਇਆ ਨਾ ਬਠਿੰਡੇ ਤੋਂ 4 ਜੂਨ ਨੂੰ 8:30 ਵਜੇ ਕਿ ਬੀਬਾ ਹਰਸਿਮਰਤ ਕੌਰ ਜੀ ਪਿੱਛੇ ਸੌਂ ਲੱਗੇ ਮੈਂ ਤਾਂ ਪਤਾਸੇ ਵੰਡ ਕੇ ਆਉਂਗਾ ਸਾਰੇ ਮੁੰਡੇ ਇੱਥੇ ਇਹਨਾਂ ਦੇ ਇਹਨਾਂ ਦੇ ਪਰਿਵਾਰ ਚ ਇੱਕੋ ਹੀ ਰਹਿੰਦੀ ਆ ਬਸ ਬਾਕੀ ਦਾ ਸਾਰੇ ਹਾਰ ਗਏ ਜੇ ਇਹ ਹਾਰ ਗਈ ਨਾ ਫਿਰ ਇੱਕ ਦੂਜੇ ਨੂੰ ਕਹਿ ਨਹੀਂ ਸਕਦੇ ਇਹ ਉਹ ਵੀ ਤੂੰ ਹਾਰ ਗਿਆ ਉਹ ਕਹਿੰਦਾ ਤੂੰ ਗੜ ਜਿੱਤ ਗਈ ਸੋ ਸਾਰੇ ਟੱਬਰ ਨੂੰ ਬੇਲਾ ਕਰੋ ਇਹਨਾਂ ਨੂੰ ਬਹੁਤ ਟੱਬਰ ਉਜਾੜਤੇ ਇਹਨਾਂ ਨੇ ਦੋਨੇ ਹੱਥ ਉੱਪਰ ਜਾ ਕੇ ਦੋ ਨਾਰੇ ਲਾ ਕੇ ਮੈਨੂੰ ਦੱਸ ਦੋ ਕਿ ਹਾਂ ਬੁਲਾਟੇ ਵਾਲੇ ਪਾਸੋਂ ਤਾਂ ਹਾਂ ਇਨਕਲਾਬ ਜਿੰਦਾਬਾਦ ਥੋੜਾ ਜਿਹਾ ਹੋਰ ਚੱਕ ਲੋ ਸਾਡੇ ਪਿੰਡ ਤੱਕ ਤਾਂ ਪਹੁੰਚੇ Bolee, so का। बहुत प्यार दिता देता, बहुत मान समान दिता हमेशा भी नहीं रहूंगा जो मर्जी बुला लि बुलाडे विकास के काम कोई घाट नी रहूगी मानसा सीवरेज बुलाडे की अनाज की मंडी जड़ी पुड्डा ने ਕਲੋਨੀ ਜਿੱਥੇ ਕੱਕੜੀ ਸੀ ਉੱਥੇ ਲੈ ਕੇ ਜਾਵਾਂਗੇ ਸੋ ਜੋ ਜੋ ਵੀ ਕੰਮ ਹੋਣਗੇ ਐਮਐਲ ਸਾਬ ਦਿਖਾਉਂਦੇ ਰਹਿਣਗੇ ਤੁਹਾਡੇ ਨਾਲ ਖੜਾਂਗੇ ਆਰਾਮ ਨਾਲ ਜਾਇਓ ਮਾਮਾ ਪੈਣਾ ਵੀ ਨੇ ਬੱਚੇ ਵੀ ਨੇ ਬਜ਼ੁਰਗ ਵੀ ਨੇ ਬਹੁਤ ਬਹੁਤ ਧੰਨਵਾਦ ਜ਼ਿੰਦਾਬਾਦ ਰਹੋ ਆਬਾਦ ਰਹੋ ਬਹੁਤ